ਇੱਕ ਪਾਸੇ ਤੁਸੀਂ ਆਗੂਆਂ ਨੂੰ ਗੱਲਬਾਤ ਲਈ ਸੱਦ ਰਹੇ ਹੋ, ਉਹਨਾਂ 'ਚ ਇੱਕ ਬਿਮਾਰ ਹੈ ਬਿਲਕੁਲ, ਮਤਲਬ ਮਰਨ ਵਰਤ 'ਤੇ ਹੈ, ਉਹਨਾਂ ਨੂੰ ਧੋਖੇ ਨਾਲ ਗ੍ਰਿਫਤਾਰ ਕਰ ਰਹੇ ਹੋ। ਪਰ ਇਹ ਬਹੁਤ ਮੈਂ ਸਮਝਦਾ ਵੀ ਖਤਰਨਾਕ ਪਾਸੇ ਵੱਲ ਨੂੰ ਅਸੀਂ ਜਾ ਰਹੇ ਹਾਂ। ਮਤਲਬ ਤੁਸੀਂ ਉਹਨਾਂ ਦੇ ਸਾਹਮਣੇ ਕਹਿ ਲਓ ਟਾਰਗੇਟ ਹੀ ਐਸੇ ਰੱਖਤੇ ਨੇ। ਬੇਸਿਕਲੀ ਤਾਂ ਸਾਡੀ ਜਿਹੜੀ ਸਟੇਟ ਹੈ ਇਹ ਪੁਲਿਸ ਸਟੇਟ ਹੈ, ਪਰ ਜਿਹੜੀ ਸੈਂਟਰਲ ਗੌਰਮੈਂਟ ਹੈ ਉਹ ਇਹ ਯੂਜ਼ ਕਰ ਰਹੀ ਹੈ ਸਿਚੁਏਸ਼ਨ ਨੂੰ। ਅਸਲ ਦੇ ਵਿੱਚ ਪੁਲਿਸ ਨੂੰ ਹੋਰ ਬਰੂਟਲਾਈਜ਼ ਕਰਨਾ ਜਿਹੜਾ ਖਾਤੇ 'ਚ ਪੈਣਾ ਉਹ ਆਮ ਆਦਮੀ ਪਾਰਟੀ ਦੇ ਪੈਣਾ, bhagwant mann ਦੇ ਪੈਣਾ, ਬਦਨਾਮੀ ਉਹਦੀ ਹੋਣੀ ਹੈ। ਇਹ ਇੱਕ ਖਾਸ ਕਿਸਮ ਦੀ ਮੈਂ ਸਮਝਦਾ political ਹਉਮੈ ਹੁੰਦੀ ਹੈ, ਇਹਨਾਂ ਨੂੰ ਛੱਡਣੀ ਚਾਹੀਦੀ ਹੈ, ਗਰਾਊਂਡ ਰਿਐਲਿਟੀ ਦੇਖਣੀ ਚਾਹੀਦੀ ਹੈ ਅਸਲ ਦੇ ਵਿੱਚ। ਪਰ ਕਮਾਲ ਇਹ ਹੈ ਕਿ ਮੈਜੋਰਟੀ ਜਥੇਬੰਦੀਆਂ ਦੇ ਪਿੱਛੇ ਏਕਤਾ ਲੱਗਿਆ ਹੋਇਆ, ਚਾਹੇ ਉਹ ਏਕਤਾ ਡਕੌਂਦਾ, ਚਾਹੇ ਏਕਤਾ ugrahan ਹੈ, ਚਾਹੇ ਕੋਈ ਹੈ, ਮਤਲਬ ਏਕਤਾ ਮਿਸਿੰਗ ਹੈ। ਸਮੱਸਿਆ ਇਹ ਹੈ। ਦੇਖੋ, ਦੁੱਖ ਸੱਚਾ ਹੈ, ਸੰਘਰਸ਼ ਉਹਨਾਂ ਦਾ ਸੱਚਾ ਹੈ ਬਿਲਕੁਲ, ਪਰ ਉਹਨਾਂ ਨੂੰ ਇੱਕ ਸਟ੍ਰੈਟਜੀ ਬਣਾਉਣੀ ਪਊਗੀ ਜਿਹੜੀ ਉੱਥੇ ਵੀ ਉਹ ਜਿੱਤ ਤਾਂ ਗਏ ਸੀਗੇ ਕਿ ਉੱਥੇ ਅੰਡਰ ਲੈਵਲ ਦੇ ਉੱਪਰ ਉਹਨਾਂ ਦਾ ਇੱਕ ਕੋਆਪਰੇਸ਼ਨ ਸੀਗਾ।
ਦੋਸਤੋ, ਮੈਂ ਤੁਹਾਡਾ ਹੋਸਟ ਦਵਿੰਦਰਪਾਲ। ਹਰਿਆਣਾ ਨਾਲ ਲੱਗਦੀਆਂ ਦੋ ਸਰਹੱਦਾਂ ਖਨੌਰੀ ਤੇ ਸ਼ੰਭੂ ਬਾਰਡਰ ਤੇ ਪਿਛਲੇ ਇੱਕ ਸਾਲ ਦੇ ਤੋਂ ਵੱਧ ਸਮੇਂ ਤੋਂ ਚੱਲ ਰਹੇ ਅੰਦੋਲਨ ਨੂੰ ਜਿਸ ਤਰ੍ਹਾਂ ਪੁਲਿਸ ਨੇ ਕੱਲ ਪਲਾਂ ਦੇ ਵਿੱਚ ਹੀ ਖਤਮ ਕਰਨ ਦਾ ਐਲਾਨ ਕੀਤਾ ਤੇ ਦਾਅਵੇ ਕੀਤੇ, ਤੇ ਚੰਡੀਗੜ੍ਹ ਦੇ ਵਿੱਚ kisan jathebandiyan ਦੇ ਆਗੂ ਜੋ ਕਿ ਕੇਂਦਰੀ ਅਤੇ ਸੂਬਾ ਸਰਕਾਰ ਦੇ ਮੰਤਰੀਆਂ ਨਾਲ ਮੀਟਿੰਗ ਕਰਨ ਗਏ ਸੀ, ਉਹਨਾਂ ਨੂੰ ਹਿਰਾਸਤ ਵਿੱਚ ਲਿਆ ਜਾਂਦਾ ਹੈ। ਇਹ ਸਾਰੀ ਪੁਲਿਸ ਕਾਰਵਾਈ, ਸਰਕਾਰ ਦੀ ਕਾਰਵਾਈ ਤੋਂ ਬਾਅਦ ਕਿਸਾਨੀ ਅੰਦੋਲਨ ਕੀ ਰੁਖ ਅਖਤਿਆਰ ਕਰਦਾ ਹੈ, ਕੀ kisan jathebandiyan ਅਤੇ ਸਰਕਾਰ ਦਰਮਿਆਨ ਟਕਰਾਅ ਪੈਦਾ ਹੁੰਦਾ ਹੈ ਤੇ ਕਿਸਾਨੀ ਮੰਗਾਂ ਪ੍ਰਤੀ ਸਰਕਾਰਾਂ ਦਾ ਕੀ ਰੁਖ ਰਹੂਗਾ, ਇਸ ਸਾਰੇ ਮੁੱਦੇ ਤੇ ਅਸੀਂ ਗੱਲ ਕਰਾਂਗੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸੇਵਾ ਮੁਕਤ ਪ੍ਰੋਫੈਸਰ ਪ੍ਰੋਫੈਸਰ ਹਰਵਿੰਦਰ ਸਿੰਘ ਭੱਟੀ ਜੀ ਨਾਲ। ਭੱਟੀ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਦਵਿੰਦਰ ਜੀ, ਬਹੁਤ ਬਹੁਤ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਭੱਟੀ ਸਾਹਿਬ, ਆਪਾਂ ਸਾਰੇ ਜਾਣਦੇ ਹਾਂ, ਬਲਕਿ ਸਾਰੀ ਦੁਨੀਆ ਜਾਣਦੀ ਹੈ, ਜਦੋਂ ਦੋ ਹਜ਼ਾਰ ਵੀਹ ਤੇ ਇੱਕੀ ਦਾ ਜਿਹੜਾ ਕਿਸਾਨ ਅੰਦੋਲਨ ਸੀ, ਜਿਹੜਾ ਦਿੱਲੀ ਦੇ ਵਿੱਚ ਲੰਬਾ ਸਮਾਂ ਚੱਲਿਆ, ਉਹਦੀ ਗੂੰਜ ਜਿਹੜੀ ਹੈ ਉਹ ਅੰਤਰਰਾਸ਼ਟਰੀ ਪੱਧਰ ਤੇ ਪਈ ਤੇ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਸਰਕਾਰ, ਜਿਹੜੀ ਕਦੇ ਕਿਸੇ ਫੈਸਲੇ ਨੂੰ ਪਲਟੇ ਨਹੀਂ ਸੀ, ਸਿਵਾਏ ਇੱਕ ਅੱਧਾ ਕੋਈ ਪਲਟਿਆ ਹੋਵੇ, ਤੇ ਮੋਦੀ ਨੂੰ ਉਹ ਕਾਨੂੰਨ ਜਿਹੜੇ ਆ ਉਹ ਵਾਪਸ ਲੈਣੇ ਪਏ। ਗੂੰਜ ਇਹ ਸੀ ਵੀ ਕਿਉਂਕਿ ਉਸ ਅੰਦੋਲਨ ਨੂੰ ਸਮਾਜ ਦੇ ਹਰ ਤਬਕੇ ਨੇ ਤਨੋਂ ਮਨੋਂ ਧਨੋਂ ਹਮਾਇਤ ਦਿੱਤੀ। ਹੁਣ ਇੱਕ ਕਿਸਾਨ ਅੰਦੋਲਨ, ਜਿਹੜੇ ਕਿਸਾਨਾਂ ਦੀ ਜਿਹੜੀ ਸਭ ਤੋਂ ਵੱਡੀ ਮੰਗ ਹੈ ਐਮ ਐਸ ਪੀ, ਜਿਹੜੀ ਕਿ ਜਾਇਜ਼ ਹੈ, ਕਿਸਾਨਾਂ ਨੂੰ ਫਸਲਾਂ ਦਾ ਵਾਜਬ ਭਾਅ, ਜਾਇਜ਼ ਭਾਅ ਮਿਲਣਾ ਚਾਹੀਦਾ ਹੈ। ਪਿਛਲੇ ਤੇਰਾਂ ਚੌਦਾਂ ਮਹੀਨਿਆਂ ਤੋਂ ਜਿਹੜਾ ਅੰਦੋਲਨ ਚੱਲ ਰਿਹਾ ਸੀ ਹਰਿਆਣਾ ਦੇ ਬਾਰਡਰਾਂ ਤੇ, ਉਹ ਕਿਸਾਨ ਦਿੱਲੀ ਜਾਣਾ ਚਾਹੁੰਦੇ ਸੀ, ਉਹਨਾਂ ਨੂੰ ਨਹੀਂ ਜਾਣ ਦਿੱਤਾ। ਕਿਸਾਨਾਂ ਨਾਲ ਇੱਕ ਪਾਸੇ ਤਾਂ ਚੱਲ ਰਹੀ ਹੈ ਐਮ ਐਸ ਪੀ ਤੋਂ ਲੈ ਕੇ ਹੋਰਨਾਂ ਮੰਗਾਂ ਨੂੰ ਲੈ ਕੇ ਲਗਾਤਾਰ ਵਾਰਤਾ ਚੱਲ ਰਹੀ ਹੈ, ਮੀਟਿੰਗ ਚੱਲ ਰਹੀ ਹੈ, ਇੱਕ ਤੋਂ ਬਾਅਦ ਇੱਕ ਮੀਟਿੰਗ ਚੱਲ ਰਹੀ ਹੈ। ਦੂਜੇ ਪਾਸੇ ਸਡਨਲੀ ਇਹ ਕਾਰਵਾਈ ਹੁੰਦੀ ਹੈ। ਤੁਸੀਂ ਇਹਨੂੰ ਕਿਵੇਂ ਦੇਖਦੇ ਹੋ, ਜਿਹੜੀ ਇੱਕ ਤਾਂ ਇਹ ਕਾਰਵਾਈ ਹੈ ਸਰਕਾਰ ਦੀ ਅਚਨਚੇਤ ਕੀਤੀ?
ਦਵਿੰਦਰ ਜੀ, ਦੇਖੋ, ਇੱਕ ਗੱਲ ਤਾਂ ਬਹੁਤ ਦੁੱਖ ਦੀ ਗੱਲ ਹੈ ਕਿ ਜਿੱਡਾ ਵੱਡਾ ਉਹ ਇਤਿਹਾਸਿਕ ਤੇ ਹੀਰੋਇਕ ਸੰਘਰਸ਼ ਸੀਗਾ, ਉਹਦੇ ਉੱਪਰ ਲਗਭਗ ਮੇਰਾ ਖਿਆਲ ਇਹ ਹੈ ਵੀ ਸਵਾਲੀਆ ਨਿਸ਼ਾਨ ਖੜ੍ਹੇ ਹੋ ਗਏ ਕਿ ਕਿ ਇਹੀ ਲੀਡਰ ਲੀਡ ਕਰ ਰਹੇ ਸੀ ਜਾਂ ਕਿ ਉਹ ਐਡਾ ਵੱਡੀ ਉਹਦੀ ਜਿੱਤ ਸੀ ਜਾਂ ਉਹ ਭੁਲੇਖਾ ਸੀ, ਬੜਾ ਕੁਛ ਉਹਦੇ ਪਿੱਛੇ ਮਤਲਬ ਹੈਗਾ। ਪਰ ਜਿਸ ਤਰੀਕੇ ਦੇ ਨਾਲ ਕੱਲ੍ਹ ਜਿੰਨੇ ਵੀ ਕਿਸਾਨ ਉੱਥੋਂ ਚੱਕੇ ਗਏ, ਜਿਸ ਤਰੀਕੇ ਨਾਲ ਉਹਨਾਂ ਨੂੰ ਜ਼ਲੀਲ ਕੀਤਾ ਗਿਆ, ਬੱਸਾਂ 'ਚ ਲੱਦਿਆ ਗਿਆ, ਪਰ ਸਭ ਤੋਂ ਖਤਰਨਾਕ ਤੇ ਮੈਂ ਡੇਂਜਰਸ ਸਮਝਦਾ ਤੇ ਮਾੜੀ ਗੱਲ ਸਮਝਦਾ ਮੈਂ ਕਿ ਤੁਸੀਂ ਇੱਕ ਪਾਸੇ ਉਹਨਾਂ ਦੀ ਲੀਡਰਸ਼ਿਪ ਨੂੰ ਗੱਲਬਾਤ ਲਈ ਬੁਲਾ ਕੇ, ਮੇਰਾ ਨਹੀਂ ਖਿਆਲ ਕਦੇ ਇਸ ਤਰ੍ਹਾਂ ਕਦੇ ਵੀ ਕਿਤੇ ਗੱਲ ਕੋਈ ਹੋਈ ਹੋ ਓਹੋ ਅੱਛਾ, ਮਤਲਬ ਕਦੇ ਵੀ ਇਤਿਹਾਸ ਦੇ ਵਿੱਚ ਇਹਦੇ ਨਾਲ ਦੀ ਐਗਜ਼ਾਮਪਲ ਨਹੀਂ ਮਿਲਦੀ ਕਿ ਇੱਦਾਂ ਦਾ ਸਰਕਾਰ ਧੋਖਾ ਕਰੇ।
ਈਵਨ ਕਿ ਆਰਮਡ ਸਟਰਗਲ ਲੜ ਰਹੀਆਂ ਜਿਹੜੀਆਂ ਕੋਈ ਆਰਗੇਨਾਈਜੇਸ਼ਨ ਹੁੰਦੀਆਂ ਨੇ, ਕੋਈ ਖਾੜਕੂ ਜਥੇਬੰਦੀਆਂ, ਕੋਈ ਹੋਰ, ਜਦੋਂ ਉਹ ਵੀ ਗੱਲਬਾਤ ਲਈ ਆਉਂਦੇ ਉਹਨੂੰ ਕੋਈ ਅਰੈਸਟ ਨਹੀਂ ਕਰਦਾ।
ਹਾਂ, ਨਹੀਂ, ਇਹ ਇੱਕ ਮਤਲਬ ਸਟੇਟ ਮੋਰੈਲਿਟੀ ਹੁੰਦੀ ਹੈ। ਨਾਗਾਲੈਂਡ ਦੇ ਇੰਨੇ ਉਹ ਮਤਲਬ ਨਕਸਲਾਈਟ ਕੀ, ਮਿਜ਼ੋਰਮ ਦੇ ਕੀ, ਕਿੰਨੇ ਜਿਹੜਿਆਂ ਨੂੰ ਅਸੀਂ ਬਿਲਕੁਲ ਡਿਕਲੇਅਰ ਕੀਤਾ ਹੁੰਦਾ, ਵਾਰੰਟ ਕੱਢੇ ਹੁੰਦੇ ਨੇ, ਇਨਾਮ ਰੱਖੇ ਹੁੰਦੇ ਨੇ, ਉਹ ਵੀ ਲੋਕ ਗੱਲ ਕਰਨ ਆਉਂਦੇ ਨੇ, ਇਹ ਨਹੀਂ ਹੁੰਦਾ ਵੀ ਉਹਨੂੰ ਫੜ ਲਿਆ ਜਾਂਦਾ।
ਹੂੰ
ਮਤਲਬ ਆਪਣੇ ਆਪ ਦੇ ਵਿੱਚ ਇੱਕ ਮੇਰਾ ਖਿਆਲ ਹੈ ਨਵਾਂ ਮੀਲ ਪੱਥਰ ਸਰਕਾਰ ਨੇ ਕਾਇਮ ਕਰਤਾ ਹੈ ਔਰ ਇਸ ਭੁਲੇਖੇ 'ਚ ਕਰ ਲਿਆ। ਦੇਖੋ, ਉਹਨਾਂ ਦੀ ਆਪਣੀ ਫੁੱਟ ਕਹਿ ਲਓ ਕਿਸਾਨਾਂ ਦੀ, ਉਹਨਾਂ ਦੀ ਆਪਣੀ ਕਹਿ ਲਓ ਘਾਟਾਂ ਕਹਿ ਲਓ, ਜੋ ਮਰਜ਼ੀ ਹੋਣ, ਇੱਕ ਗੱਲ ਬਹੁਤ ਕਲੀਅਰ ਹੈ ਕਿ ਪੰਜਾਬ ਦਾ ਜਿਹੜਾ ਕਿਸਾਨ ਹੈ ਉਹਦੀਆਂ ਖੁਦਕੁਸ਼ੀਆਂ ਨਹੀਂ ਰੁਕ ਰਹੀਆਂ, ਉਹਦੇ ਦੁੱਖ ਨਹੀਂ ਰੁਕ ਰਹੇ।
ਹੂੰ
ਉਹਨਾਂ ਦੇ ਦੁੱਖਾਂ ਦਾ ਇਲਾਜ ਹੋ ਸਕਦਾ ਤੁਸੀਂ ਉਹਨਾਂ ਨਾਲ ਸਹਿਮਤ ਨਾ ਹੋਵੋ ਕਿਸਾਨ ਜਥੇਬੰਦੀਆਂ ਨਾਲ, ਉਹ ਗਲਤ ਇਲਾਜ ਸਮਝ ਰਹੇ ਹੋ ਤੁਸੀਂ ਵੀ ਉਹ ਗਲਤ ਇਲਾਜ ਕਰਦੇ ਨੇ, ਅਸੀਂ ਕਰ ਦਾਂਗੇ।
ਹੂੰ
ਪਰ ਜਿਹੜਾ ਸਰਕਾਰ ਨੇ ਜੋ ਕੁਛ ਕੀਤਾ, ਮੇਰੇ ਖਿਆਲ ਦੇ ਵਿੱਚ ਇਹਦੇ ਬਹੁਤ ਗੰਭੀਰ ਸਿੱਟੇ ਨਿਕਲਣਗੇ। ਇਹ ਠੀਕ ਹੈ ਕਿ ਉਹਨਾਂ ਨੂੰ ਪਹਿਲਾਂ ਵੀ ਉਸ ਤਰ੍ਹਾਂ ਉੱਦਣ ਮੀਟਿੰਗ ਦੇ ਵਿੱਚੋਂ ਮਾਨ ਸਾਹਿਬ ਉੱਠ ਕੇ ਚਲੇ ਗਏ, ਬਾਅਦ 'ਚ ਉਹਨਾਂ ਨੂੰ ਘਰੋਂ ਘਰੀ ਫੜ ਲਿਆ, ਹੁਣ ਵੀ ਫੜ ਲਏ ਜਾਣਗੇ।
ਹੂੰ
ਇਹ ਦਬਾਅ ਵੀ ਦਿੱਤੀ ਜਾਵੇ ਸ਼ਾਇਦ ਲਹਿਰ, ਕੋਈ ਵੱਡੀ ਗੱਲ ਨਹੀਂ ਹੁੰਦੀ, ਇਹ ਸਰਕਾਰਾਂ ਦੇ ਲਈ ਸ਼ਕਤੀ ਇੰਨੀ ਕੁ ਹੁੰਦੀ ਹੈ। ਪਰ ਇਸ ਤਰੀਕੇ ਦੇ ਨਾਲ ਸਰਕਾਰ ਦੇ ਇੱਕ ਹਿੱਸੇ ਨੂੰ, ਪਹਿਲੀ ਗੱਲ ਤਾਂ ਪੁਲਿਸ ਨੂੰ, ਪੁਲਿਸ ਇਹਦੇ ਨਾਲ ਆਉਣ ਵਾਲੇ ਦਿਨਾਂ 'ਚ ਟਾਰਗੇਟ ਹੋਊਗੀ ਬੜੀ ਬੁਰੀ ਤਰ੍ਹਾਂ, ਲੋਕਾਂ ਦੇ ਮਨ 'ਚ ਉਹਦਾ ਨਕਸ਼ਾ ਘਟੂਗਾ। ਦੂਜਾ, ਸਰਕਾਰ ਨੇ ਆਪਣੀ ਲੈਜੀਟੀਮੇਸੀ ਗਵਾ ਲਈ ਹੈ। ਤੀਜੀ ਜਿਹੜੀ ਚੀਜ਼ ਮੈਂ ਕਹਿਣੀ ਚਾਹੁੰਦਾ, ਜਿਹੜੀ ਆਮ ਬੰਦੇ ਨੂੰ ਨਹੀਂ ਨਜ਼ਰ ਆਉਂਦੀ, ਕਿਉਂਕਿ ਅਸੀਂ ਪਹਿਲੇ ਸੰਘਰਸ਼ ਦੇ ਵਿੱਚ ਵੀ ਹਿੱਸਾ ਮੈਂ ਤਾਂ ਲਿਆ ਸੀ ਥੋੜ੍ਹਾ ਬਹੁਤ ਜਿੰਨਾ ਕੁ ਲੈ ਸਕਦੇ ਸੀ, ਜਿਹੜੀ ਦੇਖਣ ਵਾਲੀ ਗੱਲ ਹੈ ਆਮ ਸ਼ਹਿਰੀ ਤੇ ਕਿਸਾਨ ਆਗੂਆਂ ਨੂੰ ਜਾਂ ਕਿਸਾਨਾਂ ਨੂੰ ਵੀ, ਇਹ ਦੋ ਰੂਪ ਨੇ ਅਸਲ ਦੇ ਵਿੱਚ ਸਾਡੇ ਸਾਹਮਣੇ ਜਿਹੜੇ ਪ੍ਰਗਟ ਹੋ ਰਹੇ ਨੇ। ਇੱਕ ਤਾਂ ਕਾਰਪੋਰੇਟ ਹਾਊਸਸ, ਸਰਕਾਰਾਂ, political ਪਾਰਟੀਆਂ, ਚਾਹੇ ਉਹ ਆਮ ਆਦਮੀ ਦੀ ਹੈ, ਚਾਹੇ ਉਹ ਬੀਜੇਪੀ ਦੀ ਹੈ, ਚਾਹੇ ਉਹ ਕਿਸੇ ਦੀ ਹੋਵੇ, ਇੱਕ ਤਾਂ ਇਹ ਹਿੱਸਾ ਹੈ। ਇੱਕ ਹਿੱਸਾ ਇਹ ਹੈ ਕਿ ਮੁਲਾਜ਼ਮ, ਵਿਦਿਆਰਥੀ, ਕਿਸਾਨ, ਕਿਸਾਨਾਂ ਦੀਆਂ ਜਥੇਬੰਦੀਆਂ ਜਾਂ ਹੋਰ, ਇਹ ਤਾਂ ਏਕੇ ਦੀ ਗੱਲ ਕਰਕੇ ਤੁਰਦੇ ਨੇ ਸਾਰੇ, ਜਿਹੜੇ ਲੋਕਾਂ ਦੇ ਏਕੇ ਦੀ ਗੱਲ ਕਰਕੇ ਤੁਰਦੇ ਨੇ, ਇਹ ਤਾਂ ਅਠਾਰਾਂ ਥਾਈਂ ਹੋਏ ਹੋਏ ਨੇ।
ਹੂੰ
ਉਹ ਸਾਰੇ ਦੇ ਸਾਰੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਨੇ। ਮਾਨ ਸਾਹਿਬ ਮਤਲਬ ਬੀਜੇਪੀ ਨੂੰ ਕੱਢਣਗੇ, ਬੀਜੇਪੀ ਵਾਲੇ ਉਹਨਾਂ ਤੇ ਦੋਸ਼ ਲਾਉਣਗੇ, ਪਰ ਉਹ ਇਕੱਠੇ ਨੇ। ਇੱਕ ਪੰਜਾਬੀ ਦੀ ਮਤਲਬ ਕਹਾਣ ਹੈ, ਉਹ ਕਹਿੰਦੇ ਵੀ ਦੋ ਕਿਸਮ ਦੀ ਯੂਨਿਟੀ ਹੁੰਦੀ ਹੈ। ਇੱਕ ਹੁੰਦੀ ਹੈ ਖਰਬੂਜਾ ਟਾਈਪ, ਕਿ ਬਾਹਰ ਧਾਰੀਆਂ ਹੁੰਦੀਆਂ ਨੇ, ਅੰਦਰੋਂ ਇੱਕੋ ਹੀ ਹੁੰਦਾ। ਜਿਹੜਾ ਕਾਰਪੋਰੇਟ ਵਰਲਡ ਹੈ, ਜਿਹੜੀ ਕੇਂਦਰੀ ਸਰਕਾਰ ਹੈ, ਜਿਹੜੀ ਸਾਡੀ ਸਟੇਟ ਸਰਕਾਰ ਹੈ, ਬਿਊਰੋਕ੍ਰੇਸੀ ਹੈ, ਪੁਲਿਸ ਹੈ, ਅੰਦਰੋਂ ਇੱਕੋ ਹੀ ਹੈ। ਦੂਜੀ ਯੂਨਿਟੀ ਹੁੰਦੀ ਹੈ ਇੱਕ ਸੰਤਰਾ ਟਾਈਪ, ਕਿ ਬਾਹਰੋਂ ਦਾ ਖੋਲ ਇਕੱਠਾ ਹੁੰਦਾ, ਅੰਦਰੋਂ ਫਾੜੀ ਫਾੜੀ ਹੁੰਦੇ ਨੇ। ਅਸਲ ਦੇ ਵਿੱਚ ਉਹ ਸਾਡੀਆਂ ਟ੍ਰੇਡ ਯੂਨੀਅਨਾਂ ਕਹਿ ਲਓ ਜਾਂ ਕਿਸਾਨ ਜਥੇ, ਉਹਨਾਂ ਦੀ ਯੂਨਿਟੀ ਉੱਦਾਂ ਦੀ ਹੈ। ਉਹ ਕਦੇ ਉਹ ਯੂਨਿਟੀ ਉਹਦੇ ਨਾਲ ਨਹੀਂ ਭਿੜ ਸਕਦੀ ਹੁੰਦੀ। ਕਿਸਾਨ ਆਗੂਆਂ ਨੂੰ ਗਲਤ ਸਮਝਣੀ ਚਾਹੀਦੀ ਸੀ। ਜਦੋਂ ਤੇਰਾਂ ਫਰਵਰੀ ਨੂੰ ਪਿਛਲੇ ਸਾਲ ਮੋਰਚਾ ਲਾਇਆ ਸੀ, ਉਦੋਂ ਤੋਂ ਹੀ ਮੈਂ ਇਹ ਗੱਲ ਕਹਿੰਦਾ ਆ ਰਿਹਾ ਕਿ ਇਹ ਮੋਰਚਾ ਜਿਹੜਾ ਅਸਲ ਦੇ ਵਿੱਚ ਇਹ ਉਸ ਤਰੀਕੇ ਦੇ ਨਾਲ ਫਾਈਨਲ ਮੈਚ ਨਹੀਂ ਹੈ। ਜਿਹੜਾ ਸੈਮੀ ਫਾਈਨਲ ਤਾਂ ਦਿੱਲੀ 'ਚ ਹੋ ਗਿਆ ਸੀ, ਇਹ ਵਿੱਚ ਮਿਸਕੈਰੇਜ ਹੋ ਗਈ ਹੈ। ਫਾਈਨਲ ਮੈਚ ਕਾਰਪੋਰੇਟ ਤੇ ਕਿਸਾਨਾਂ ਦਾ ਅਜੇ ਹੋਣਾ। ਪੁਲਿਸ ਸੜਕਾਂ ਦੇ ਰਾਹੀਂ ਬਲਕਿ ਗਦਾਮ ਗਦੂਮ ਆ ਜਾਣੇ ਨੇ। ਜਿਹੜਾ ਕਬਜ਼ਾ ਜ਼ਮੀਨ ਤੇ ਹੋ ਰਿਹਾ ਦਿਖ ਰਿਹਾ ਆਪਾਂ ਨੂੰ ਸਾਰਿਆਂ ਨੂੰ ਵਿਜ਼ੀਬਲੀ ਹੁਣ।
ਤੁਹਾਡੀ ਗੱਲ ਤੁਸੀਂ ਥੋੜ੍ਹਾ ਜਿਹਾ ਇਹਨੂੰ ਹੋਰ ਐਲੈਬੋਰੇਟ ਕਰ ਸਕਦੇ ਹੋ। ਕੁਝ ਕਿਸਾਨ ਆਗੂ ਉਦੋਂ ਇਹ ਵੀ ਕਹਿ ਰਹੇ ਸੀ, ਜਿਨ੍ਹਾਂ ਦੀ ਗੱਲ ਲੱਗਦਾ ਪੁਖਤਾ ਹੋ ਰਹੀ ਹੈ, ਵੀ ਜਿਹੜਾ ਇਹ ਇੱਕ ਅੰਦੋਲਨ ਜਿਹੜਾ ਸ਼ੁਰੂ ਹੋਇਆ ਹੈ, ਵੀ ਇਹ ਜਿਹੜਾ ਦੋ ਹਜ਼ਾਰ ਵੀਹ ਤੇ ਇੱਕੀ ਦਾ ਫੈਸਲਾ ਕੁਨ ਅੰਦੋਲਨ ਸੀ, ਉਹਨੂੰ ਹੋਰ ਦਿਸ਼ਾ ਵੱਲ ਨਾ ਲੈ ਜੇ।
ਹਾਂ, ਨਹੀਂ, ਇਹ ਉਹਦੀ ਅਸਲ ਦੇ ਵਿੱਚ ਉਹਦੀ ਜਿਹੜੀ ਛਵੀ ਬਣੀ ਸੀ ਕਿਸਾਨ ਆਗੂਆਂ ਦੀ ਵੀ ਜੇ ਕਿਸਾਨੀ ਸੰਘਰਸ਼ ਦੀ ਵੀ, ਉਹਨੂੰ ਇਹ ਮਲੀਆਮੇਟ ਕਰਨ ਦੇ ਲਈ ਸੀਗਾ। ਸਰਕਾਰ ਨੇ ਇਸ ਤਰੀਕੇ ਨਾਲ ਮੈਨੀਪੂਲੇਟ ਕਰ ਲਿਆ। ਆਪਾਂ ਇਹ ਨਹੀਂ ਕਹਿੰਦੇ ਕਿ ਕਿਸਾਨ ਆਗੂਆਂ 'ਚ ਕੋਈ ਘਾਟ ਸੀਗੀ। ਸਰਕਾਰਾਂ ਕੋਲ ਸ਼ਕਤੀ ਬਹੁਤ ਹੁੰਦੀ ਹੈ, ਸਰਕਾਰਾਂ ਕੋਲ ਸਾਧਨ ਬਹੁਤ ਹੁੰਦੇ ਨੇ, ਉਹਨਾਂ ਕੋਲ ਜਾਣਨ ਦੀ ਵੀ ਬਹੁਤ ਕਪੈਸਿਟੀ ਹੁੰਦੀ ਹੈ, ਨੌਲੇਜ ਵੀ ਉਹਨਾਂ ਦੀ ਬੈਟਰ ਹੁੰਦੀ ਹੈ। ਉਹਨਾਂ ਨੇ ਇਸ ਗੱਲ ਨੂੰ ਯੂਜ਼ ਕਰਕੇ ਇਹਨਾਂ ਦੀ ਆਪਣੀ ਫੁੱਟ ਨੂੰ, ਇਹਨਾਂ ਦੀ ਆਪਣੀ ਹਉਮੈ ਕਹਿ ਲਓ, ਇਹਨਾਂ ਦੀ ਆਪਣੀਆਂ ਘਾਟਾਂ ਕਹਿ ਲਓ, ਉਹਨਾਂ ਨੂੰ ਉਹਨਾਂ ਨੇ ਯੂਜ਼ ਕਰ ਲਿਆ। ਔਰ ਉਦੋਂ ਲੱਗ ਰਿਹਾ ਸੀ ਕਿ ਇਹਦੇ ਪਿੱਛੇ ਡਿਜ਼ਾਈਨ ਹੈ, ਇਸ ਕਰਕੇ ਇਕੱਠੇ ਨਹੀਂ ਹੋ ਸਕੇ। ਮਤਲਬ ਬਹੁਤ ਵਾਰੀ ਇਹ ਵਿੱਚ ਮਸਲੇ ਆਏ ਇੱਦਾਂ ਦੇ, ਔਰ ਉਹ ਉਹ ਟਾਈਮ ਨਹੀਂ ਸੀ ਉਸ ਤਰ੍ਹਾਂ ਦਾ ਕਰਨ ਦਾ। ਕਿਸਾਨ ਆਗੂ ਕਿਉਂਕਿ ਦੇਸੀ ਨੇ, ਆਪਣੇ ਵਰਗੇ ਜੱਟ ਭਰਾ ਨੇ ਅਸਲ 'ਚ ਉਸ ਤਰੀਕੇ ਦੇ ਕਹਿ ਲਓ, ਜਿਹੜੀ ਇੱਕ ਹਉਮੈ ਹੈ ਨਾ ਕਿ ਅਸੀਂ ਸਭ ਕੁਝ ਹੀ ਜਾਣਦੇ ਹਾਂ, ਅਸੀਂ ਸਭ ਕੁਝ ਕਰ ਲਾਂਗੇ, ਇਹ ਉੱਦਾਂ ਨਹੀਂ ਹੈ।
ਹੂੰ ਹੂੰ
ਇਹ ਸੰਸਾਰ ਹੁਣ ਹੋਰ ਤਰ੍ਹਾਂ ਦਾ ਹੈ। ਇੱਥੇ ਜੋ ਕੁਝ ਨਜ਼ਰ ਆਉਂਦਾ ਉਹ ਨਹੀਂ ਹੈ, ਜੋ ਕੁਝ ਹੈ ਉਹ ਨਜ਼ਰ ਨਹੀਂ ਆਉਂਦਾ। ਸੋ ਇਸ ਕਰਕੇ ਇਹ ਇੱਕ ਕਿਸਮ ਦੀ ਬਹੁਤ ਖਤਰਨਾਕ ਲੜਾਈ ਸੀਗੀ, ਉਹਨੂੰ ਉਨੀ ਸੀਰੀਅਸਲੀ ਉਹਨਾਂ ਨੇ ਨਹੀਂ ਲਿਆ। ਪਰ ਹੁਣ ਦੇਖੋ ਸਾਡੇ ਸਾਹਮਣੇ ਹੋ ਗਿਆ।
ਤੇ
ਮਤਲਬ ਉਹ ਸੈਂਟਰ ਨੂੰ ਇਹ ਚਾਹੀਦਾ ਸੀ, ਕਿਉਂਕਿ ਉਹ ਵੇਟ ਇਹ ਕਰ ਰਹੇ ਸੀ, ਉਹ ਪੰਜਾਬੀਆਂ ਨੂੰ ਪੰਜਾਬੀਆਂ ਨਾਲ ਲੜਾਉਣਾ ਚਾਹੁੰਦੇ ਨੇ।
ਹੂੰ
ਹੁਣ ਪੰਜਾਬ ਸਰਕਾਰ ਵਰਸਸ ਕਿਸਾਨ ਹੋ ਜਾਣਗੇ, ਔਰ ਸਰਕਾਰ ਸ਼ਾਇਦ ਇਸ ਗੱਲ ਦੇ ਉੱਪਰ
ਇਹ ਇਹ ਇਹਦੇ ਨਾਲ ਵੀ ਜੇ ਹੁਣ ਤੁਸੀਂ ਜਿਹੜੀ ਗੱਲ ਕਹੀ ਵੀ ਪੰਜਾਬ ਸਰਕਾਰ ਵਰਸਸ ਕਿਸਾਨ ਆਰਗੇਨਾਈਜੇਸ਼ਨ ਜਾਂ ਕਿਸਾਨ ਹੋ ਜਾਣਾ, ਇਹਦਾ ਪੰਜਾਬ ਨੂੰ ਤੇ ਸਾਡੀ ਸੁਸਾਇਟੀ ਨੂੰ, ਕਿਸਾਨੀ ਨੂੰ ਕੀ ਨੁਕਸਾਨ ਹੈ? ਸਰਕਾਰ?
ਇਹਦਾ ਨੁਕਸਾਨ ਹੀ ਨੁਕਸਾਨ ਹੈ। ਦੇਖੋ, ਕੈਪਟਨ ਅਮਰਿੰਦਰ ਸਿੰਘ ਦੇ ਟਾਈਮ ਵੀ ਸਟੇਟ ਗਵਰਨਮੈਂਟ ਨਾਲ ਕਿਸਾਨਾਂ ਦਾ ਕੰਟਰਾਡਿਕਸ਼ਨ ਨਹੀਂ ਸੀ ਆਈ, ਉਹ ਤੋਂ ਬਾਅਦ ਵੀ ਨਹੀਂ ਆਈ। ਈਵਨ ਅਕਾਲੀ ਪਾਰਟੀ ਨੇ ਜਦੋਂ ਉਹਨਾਂ ਨੇ ਦੇਖਿਆ ਕਿ ਕਿਸਾਨੀ ਆ ਜਿਹੜੀ ਹਿੱਲ ਰਹੀ ਹੈ, ਉਹਨਾਂ ਨੇ ਮਤਲਬ ਉਹਦਾ ਸਾਥ ਛੱਡ ਕੇ ਬੀਜੇਪੀ ਦਾ, ਮਤਲਬ ਹਰਸਿਮਰਤ ਕੌਰ ਨੇ, ਬਾਦਲ ਨੇ ਰਿਜ਼ਾਈਨ ਕਰਿਆ, ਕਿਸੇ ਮਜਬੂਰੀ 'ਚ ਕਰਿਆ, ਪਹਿਲਾਂ ਉਹ ਸਪੋਰਟ ਕਰ ਰਹੇ ਸੀ ਹਾਲਾਂਕਿ।
ਹਾਂ, ਉਹ ਤਾਂ ਜਾਇਜ਼ ਠਹਿਰਾ ਰਹੇ ਸੀ ਖੇਤੀ ਕਾਨੂੰਨਾਂ ਨੂੰ,
ਹਾਂ, ਜਾਇਜ਼ ਠਹਿਰਾ ਰਹੇ ਸੀ। ਸੋ ਉਹਨਾਂ ਨੂੰ ਇਹ ਸਮਝ ਆ ਗਈ ਕਿ ਸਟੇਟ ਦਾ ਜਿਹੜਾ ਇੰਟਰਸਟ ਮਾੜਾ ਮੋਟਾ ਵੀ ਜੇ ਦੇਖਣਾ ਹੈ ਤਾਂ ਉਹ ਇੱਥੇ ਦੀ ਕਿਸਾਨੀ ਨਾਲ ਲੜ ਕੇ ਨਹੀਂ ਹੋ ਸਕਣਾ, ਪਰ ਇਹ ਕਿਉਂ ਖੜ ਕੇ ਹੋਣਾ ਹੈ।
ਕਿਸਾਨੀ ਨਾਲ ਖੜ ਕੇ ਹੋ ਸਕਦਾ।
ਔਰ ਜਿਹੜੇ ਜਿਹੜੀ ਸੈਂਟਰਲ ਗਵਰਨਮੈਂਟ ਹੈ ਉਹਨੇ ਬਦਲਾ ਲਿਆ ਉਸ ਗੱਲ ਦਾ, ਔਰ ਸਟੇਟ ਗਵਰਨਮੈਂਟ ਨਾਲ ਹੀ ਰਿਹਾ। ਸਟੇਟ ਗਵਰਨਮੈਂਟ ਕੋਈ ਇੰਡੀਪੈਂਡੈਂਟ ਨਹੀਂ ਉਹਨਾਂ ਤੋਂ ਚੱਲ ਰਹੀ। ਆਪਰੇਸ਼ਨ ਸਾਰੇ ਦੇ ਸਾਰੇ ਕੈਪਟਨ ਅਮਰਿੰਦਰ ਸਿੰਘ ਦੇ ਟਾਈਮ ਤੋਂ ਜਿਹੜੀ ਸਰਕਾਰ ਹੈ, ਦੇਖਣ ਨੂੰ ਕਿਸੇ ਦੀ ਹੋਵੇ, ਤੱਕੜੀ ਹੋਵੇ, ਪੰਜਾ ਹੋਵੇ, ਝਾੜੂ ਹੋਵੇ, ਕੋਈ ਫਰਕ ਨਹੀਂ ਹੈ, ਸਰਕਾਰ ਉੱਥੋਂ ਹੀ ਚੱਲਦੀ ਹੈ।
ਹੂੰ
ਪਰ ਇਹ ਆਪਰੇਸ਼ਨ ਵੀ ਉੱਥੋਂ ਹੀ ਹੋ ਰਹੇ ਨੇ, ਪਰ ਉਹਦਾ ਸਿਲਾ ਇਹਨਾਂ ਨੂੰ ਭੁਗਤਣਾ ਪਊ।
ਮੋਹਰਾ ਤਾਂ ਕੋਈ ਹੋਰ ਹੈ ਨਾ।
ਹਾਂ, ਸਿਲਾ ਇਹਨਾਂ ਨੂੰ ਭੁਗਤਣਾ ਪਊਗਾ। ਉਹ ਇਹ ਹੈ ਕਿ ਦੇਖੋ ਇਹਨਾਂ ਦੀ ਕ੍ਰੈਡੀਬਿਲਟੀ, ਇੱਕ ਪਾਸੇ ਤੁਸੀਂ ਆਗੂਆਂ ਨੂੰ ਗੱਲਬਾਤ ਲਈ ਸੱਦ ਰਹੇ ਹੋ, ਉਹਨਾਂ 'ਚ ਇੱਕ ਬਿਮਾਰ ਹੈ ਬਿਲਕੁਲ, ਮਤਲਬ ਮਰਨ ਵਰਤ ਤੇ ਹੈ, ਉਹਨਾਂ ਨੂੰ ਧੋਖੇ ਨਾਲ ਗ੍ਰਿਫਤਾਰ ਕਰ ਰਹੇ ਹੋ।
ਹੂੰ ਹੂੰ ਹੂੰ
ਸਰਕਾਰਾਂ ਨਹੀਂ ਐਵੇਂ ਕਰਦੀਆਂ ਹੁੰਦੀਆਂ। ਸੋ ਇਹਨਾਂ ਨੇ ਆਪਣੀ ਲੈਜੀਟੀਮੇਸੀ ਉਹ ਗੁਮਾ ਲਈ। ਠੀਕ ਹੈ, ਕੁੱਟ ਲੈਣਗੇ ਸ਼ਾਇਦ ਕੁਝ ਸਾਲ ਛੇ ਮਹੀਨੇ ਲਈ ਕੋਈ ਕਿਸਾਨ ਆਗੂ ਬੋਲ ਵੀ ਨਾ ਸਕਣ, ਪਰ ਇਹ ਖਤਰਨਾਕ ਇਸ ਕਰਕੇ ਹੁੰਦੀ ਹੈ ਦਵਿੰਦਰਪਾਲ ਜੀ ਗੱਲ।
ਹੂੰ
ਕਪੂਰੀ ਦਾ ਮੋਰਚਾ ਜਦੋਂ ਫੇਲ ਹੋਇਆ, ਉਹ ਚੋਂ ਸੰਤ ਜਰਨੈਲ ਸਿੰਘ ਪ੍ਰਗਟ ਹੋਇਆ ਸੀ।
ਹੂੰ
ਜਦੋਂ ਤੁਸੀਂ ਪੀਸਫੁਲ ਜਿਹੜੇ ਸੰਘਰਸ਼ ਨੇ ਉਹਨਾਂ ਨੂੰ ਇਸ ਤਰ੍ਹਾਂ ਦਬਾ ਲਓਗੇ ਜਾਂ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਇੱਕ ਦੂਜੇ ਨਾਲ ਕਰਕੇ ਤੁਸੀਂ ਟੈਂਪਰੇਰੀਲੀ ਮੀਡੀਆ ਰਾਹੀਂ ਕਰਕੇ ਸਾਰਾ ਗੇਨ ਕਰ ਲਓਗੇ ਤੁਸੀਂ, ਪਰ ਰਿਜ਼ਲਟ ਉਹਦੇ ਮਤਲਬ ਖਤਰਨਾਕ ਨਿਕਲਣਗੇ।
ਰਿਜ਼ਲਟ ਕਈ ਵਾਰੀ ਉਲਟਾ ਨਿਕਲਦਾ।
ਔਰ ਮੈਨੂੰ ਲੱਗਦਾ ਇਹਦਾ ਪੰਜਾਬ ਦੀ ਸੁਸਾਇਟੀ ਤੇ ਵੀ, ਪੰਜਾਬ ਦੀਆਂ ਲੋਕ ਲਹਿਰਾਂ ਦੇ ਉੱਪਰ, ਪੰਜਾਬ ਗੌਰਮੈਂਟ ਦੇ ਉੱਪਰ ਵੀ ਬਹੁਤ ਨੈਗੇਟਿਵ ਪ੍ਰਭਾਵ ਪੈਣ ਵਾਲਾ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਇਹ ਗੱਲ।
ਅੱਛਾ, ਜਿਹੜੀ ਇੱਕ ਸਭ ਤੋਂ ਮਹੱਤਵਪੂਰਨ ਗੱਲ ਆ ਜਾਂਦੀ ਹੈ, ਪਿਛਲੇ ਤੁਸੀਂ ਦੋ ਢਾਈ ਸਾਲ ਤੋਂ ਦੇਖਦੇ ਹੋਵੋਗੇ, ਪੁਲਿਸ ਪਾਵਰ ਦੀ ਬਹੁਤ ਯੂਜ਼ ਜਿਹੜੇ ਹੋ ਰਿਹਾ ਹੈ। ਮੈਨੂੰ ਲੱਗਦਾ ਵੀ ਪੰਜਾਹ ਸੱਠ ਤਾਂ ਐਨਕਾਊਂਟਰ ਜਿਹੜੇ ਆ ਹੋ ਗਏ ਹੋਣਗੇ, ਵਿੱਚ ਹੀ ਗੈਂਗਸਟਰਸ ਦੇ ਹੋ ਗਏ, ਵਿੱਚ ਹੀ ਹੁਣ ਤਸਕਰਾਂ ਦੇ ਹੋਣ ਲੱਗ ਗਏ, ਬੰਦੇ ਉਹਦੇ 'ਚ ਜ਼ਖਮੀ ਹੁੰਦੇ ਆ, ਕ੍ਰਿਮੀਨਲ ਦੱਸਿਆ ਜਾਂਦਾ ਜਿਨ੍ਹਾਂ ਨੂੰ, ਤੇ ਜਾਂ ਬੰਦੇ ਮਾਰੇ ਜਾਂਦੇ ਆ।
ਹੂੰ
ਤੇ ਇਹੋ ਜਿਹੇ ਮੁਕਾਬਲੇ ਹੋ ਰਹੇ ਨੇ ਵੀ ਜਿਨ੍ਹਾਂ 'ਚ ਆਪੋਜੀਟ ਪਾਰਟੀ 'ਤੇ ਕੋਈ ਜ਼ਿਆਦਾ ਨੁਕਸਾਨ ਨਹੀਂ ਹੁੰਦਾ, ਇੱਕ ਇਸ ਤਰ੍ਹਾਂ ਦੇ ਮੁਕਾਬਲੇ ਹੋ ਰਹੇ ਨੇ।
ਹੂੰ ਹੂੰ
ਦੂਸਰੇ, ਇੱਕ ਕਰਨਲ ਨੂੰ
ਹੂੰ
ਤੇ ਉਹਦੇ ਪੁੱਤ ਨੂੰ ਕੁੱਟ ਦਿੱਤਾ ਜਾਂਦਾ, ਐਲੀਗੇਸ਼ਨ ਲਾਏ ਜਾਂਦੇ ਵੀ ਸ਼ਰਾਬ ਤੇ ਸ਼ਰਾਬ ਕਹਿੰਦੇ ਉਹ ਪੀਂਦਾ ਹੀ ਨਹੀਂ ਸੀ।
ਹੂੰ ਹੂੰ
ਤੇ ਕਿਸ ਤਰ੍ਹਾਂ ਦੀ ਇਹ ਫਿਰ ਇਹ ਜਿਹੜੇ ਕਹਿ ਰਹੇ ਨੇ ਵੀ ਤਿੰਨ ਹਜ਼ਾਰ ਪੁਲਿਸ ਮੁਲਾਜ਼ਮ ਹੈ ਸਾਡੇ ਕੋਲ, ਬੰਦੇ ਬਣ ਕੇ ਜਾਂ ਤਾਂ ਇੱਧਰ ਆ ਜਾਓ, ਨਹੀਂ ਫਿਰ ਅਸੀਂ ਦੇਖ ਲਾਂਗੇ। ਜਿਹੜੀ ਪੁਲਿਸ ਨੂੰ ਪਾਵਰ ਜਦੋਂ ਕਦੇ ਵੀ ਕਿਸੇ ਸਟੇਟ ਨੇ ਦਿੱਤੀ ਹੈ, ਚਾਹੇ ਉਹ ਮੱਧ ਪ੍ਰਦੇਸ਼ 'ਚ ਬੁਲਡੋਜ਼ਰ ਢਾਏ ਨੇ, ਚਾਹੇ ਉੱਤਰ ਪ੍ਰਦੇਸ਼ 'ਚ ਗੈਂਗਸਟਰ ਮਾਰੇ ਨੇ, ਉਹਦਾ ਰਿਜ਼ਲਟ ਕੀ ਨਿਕਲਦਾ?
ਦੇਖੋ ਦਵਿੰਦਰ, ਜਿਹੜੇ ਪੁਲਿਸ ਆਫੀਸਰ ਨੇ, ਮਨਦੀਪ ਸਿੱਧੂ ਹੋਰੀ ਨੇ ਜਾਂ ਉਹ ਜਿਹੜੇ ਦੂਜੇ ਕੇਸ 'ਚ ਵੀ ਆਏ ਨੇ, ਬਹੁਤ ਸਾਰੇ ਤਾਂ ਸਾਡੇ ਯੂਨੀਵਰਸਿਟੀ ਦੇ ਸਟੂਡੈਂਟ ਨੇ, ਬਜਾਤੇ ਖੁਦ ਬਹੁਤ ਸ਼ਰੀਫ ਲੋਕ ਨੇ, ਐਸੀ ਗੱਲ ਨਹੀਂ ਹੈ। ਪਰ ਆਪਾਂ ਪਹਿਲਾਂ ਇੱਕ ਪ੍ਰੋਗਰਾਮ ਕੀਤਾ ਸੀ ਕਿ ਜਿਹੜੀ ਸੰਸਥਾ ਨੂੰ ਬਰੂਟਲਾਈਜ਼ ਕੀਤਾ ਗਿਆ ਸੀ, ਉਹਦੇ ਵਿੱਚ ਜਿਹੜਾ ਜ਼ਿਆਦਾ ਜ਼ੁਲਮ ਕਰਦਾ ਉਹਨੂੰ ਜ਼ਿਆਦਾ ਅਵਾਰਡ ਮਿਲਦੇ ਸੀ। ਇਹ ਉਹਦੀ ਅਗਲੀ ਸਟੇਜ ਅਸੀਂ ਦੇਖ ਰਹੇ ਹਾਂ। ਜਿਸ ਤਰ੍ਹਾਂ ਐਂਟੀਬਾਇਓਟਿਕ ਤੇ ਦਿੰਦੇ ਹਾਂ ਨਾ ਆਪਾਂ ਮਾਈਲਡ ਜਿਹੇ, ਤੇ ਉਹ ਰੈਜ਼ਿਸਟੈਂਟ ਹੋ ਜਾਂਦੇ ਨੇ ਉਹ, ਫਿਰ ਉਹਦੇ ਤੋਂ ਸਖਤ ਦੇਣਾ ਪੈਂਦਾ। ਇਹ ਉਹ ਕੰਮ ਹੋ ਰਿਹਾ ਹੈ, ਬਰੂਟਲਾਈਜੇਸ਼ਨ ਦੀ ਅਗਲੀ ਸਟੇਜ ਹੈ ਪੁਲਿਸ ਦੀ। ਪਰ ਇਹ ਬਹੁਤ ਮੈਂ ਸਮਝਦਾ ਵੀ ਖਤਰਨਾਕ ਪਾਸੇ ਵੱਲ ਨੂੰ ਅਸੀਂ ਜਾ ਰਹੇ ਹਾਂ। ਮਤਲਬ ਤੁਸੀਂ ਉਹਨਾਂ ਦੇ ਸਾਹਮਣੇ ਕਹਿ ਲਓ ਟਾਰਗੇਟ ਹੀ ਐਸੇ ਰੱਖਤੇ ਨੇ। ਬੇਸਿਕਲੀ ਤਾਂ ਸਾਡੀ ਜਿਹੜੀ ਸਟੇਟ ਹੈ ਇਹ ਪੁਲਿਸ ਸਟੇਟ ਹੈ, ਸਾਡੇ ਇਨਕੰਪੀਟੈਂਟ ਬੰਦੇ ਅੱਗੇ ਲੱਗੇ ਹੋਏ ਨੇ। ਉੱਦਾਂ ਦੀ ਗੱਲ ਹੈ, ਟਰਾਲੀ ਜ਼ਿਆਦਾ ਭਰੀ ਹੋਵੇ ਨਾ, ਟਰੈਕਟਰ ਖੜ੍ਹਾ ਹੋਣ ਲੱਗ ਜਾਂਦਾ ਹੈ, ਉਦੋਂ ਚੱਲਦੇ ਨਹੀਂ, ਫਿਰ ਟਰਾਲੀ ਟਰੈਕਟਰ ਨੂੰ ਚਲਾ ਰਹੀ ਹੁੰਦੀ ਹੈ ਅਸਲ ਦੇ ਵਿੱਚ। ਇਹ ਉਹੀ ਪੋਜੀਸ਼ਨ ਆ ਗਈ ਹੈ ਕਿਸਮ ਦੀ ਕਿ ਜਿਹੜੀ ਸਾਡੀ political ਲੀਡਰਸ਼ਿਪ ਹੈ ਉਹਦੇ ਵਿੱਚ ਕਪੈਸਿਟੀ ਨਹੀਂ ਹੈ, ਔਰ ਜਿਹੜੀ ਸੈਂਟਰਲ ਗੌਰਮੈਂਟ ਹੈ ਉਹ ਇਹ ਯੂਜ਼ ਕਰ ਰਹੀ ਹੈ ਸਿਚੁਏਸ਼ਨ ਨੂੰ। ਅਸਲ ਦੇ ਵਿੱਚ ਪੁਲਿਸ ਨੂੰ ਹੋਰ ਬਰੂਟਲਾਈਜ਼ ਕਰਨਾ ਜਿਹੜਾ ਖਾਤੇ 'ਚ ਪੈਣਾ ਉਹ ਆਮ ਆਦਮੀ ਪਾਰਟੀ ਦੇ ਪੈਣਾ, bhagwant mann ਦੇ ਪੈਣਾ, ਬਦਨਾਮੀ ਉਹਦੀ ਹੋਣੀ ਹੈ। ਜਿਹੜਾ ਜ਼ੁਲਮ ਦਾ ਰਸਤਾ ਫੜਿਆ ਜਾ ਰਿਹਾ ਸਟੇਟ ਦੇ ਵਿੱਚ, ਇਹ ਸਾਰਾ ਜ਼ੁਲਮ, ਚਾਹੇ ਉਹ ਬੁਲਡੋਜ਼ਰ ਚੱਲ ਰਹੇ ਨੇ ਕਿਸੇ ਦੇ, ਮਾੜੇ ਮੋਟੇ ਪੈਡਲਰਸ ਨੇ ਜਿਹੜੇ ਛੋਟੇ ਮੋਟੇ, ਚੰਡੀਗੜ੍ਹ 'ਚ ਨਹੀਂ ਕਿਸੇ ਦਾ ਘਰ ਢਾਇਆ ਜਾ ਰਿਹਾ
ਨਾ। ਇਵਨ ਕਿ ਜਿਹੜੇ ਪੁਲਿਸ ਵਾਲਿਆਂ ਦੇ ਪਰਚੇ ਦਰਜ ਹੋਏ ਨੇ, ਪੁਲਿਸ ਵਾਲੇ ਭਗੌੜੇ ਨੇ ਹਜੇ ਤੱਕ ਫੜੇ ਗਏ, ਐਸਐਸਪੀ ਰਹੇ ਬੰਦੇ ਭਗੌੜੇ ਨੇ, ਉਹਨਾਂ ਦੇ ਘਰੇ ਤਾਂ ਬੁਲਡੋਜ਼ਰ ਨਹੀਂ ਚੱਲਿਆ, ਉਹ ਅਰੈਸਟ ਨਹੀਂ ਹੋਏ, ਕੋਈ ਹੋਰ ਕਾਰਵਾਈ ਨਹੀਂ।
ਹਾਂ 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 ਹਾਂ, ਨਾ ਬੁਲਡੋਜ਼ਰ ਹੌਲਦਾਰ ਤੋਂ ਉੱਪਰ ਨਹੀਂ ਚੱਲਣਾ ਜੇ ਪੁਲਿਸ ਵਾਲਿਆਂ ਤੇ ਚੱਲੂਗਾ ਵੀ।
ਹੂੰ ਹੂੰ
ਮਤਲਬ ਇਹ ਇੱਕ ਸਾਡੇ ਸਾਹਮਣੇ ਕਲੀਅਰ ਪਿਕਚਰ ਬਣ ਰਹੀ ਹੈ ਕਿ ਆਪਰੇਸ਼ਨ ਹੈਗੇ ਨੇ ਹੋਮ ਮਿਨਿਸਟਰੀ ਦੇ, ਜ਼ੁਲਮ ਹੋਰ ਹੈ ਅੰਨਾ, ਖਾਤੇ 'ਚ ਪੈਣਾ ਇਸ ਸਰਕਾਰ ਦੇ। ਔਰ ਉਹਨਾਂ ਦਾ ਮੋਟਾ ਜਿਹਾ ਮਕਸਦ ਹੈ ਕਿ ਮਤਲਬ ਲੋਕਾਂ ਦੇ ਖਾਤੇ ਦੇ ਵਿੱਚ, ਲੋਕਾਂ ਦੇ ਮਨ ਦੇ ਵਿੱਚ ਜਿਹੜਾ ਗੁੱਸਾ ਹੈ ਉਹ ਕਿਸੇ ਹੋਰ ਪਾਸੇ ਨਿਕਲੇ। ਉਹ ਇਹਨਾਂ ਨੇ ਆਪਣੇ ਆਪ ਨੂੰ ਉਹ 'ਚ ਮੂਹਰੇ ਕਰਕੇ ਫਸਾ ਲਿਆ। ਔਰ ਇਸ ਗੱਲ ਦੇ ਵਿੱਚ ਬੜੇ ਖੁਸ਼ ਹੋ ਰਹੇ ਨੇ ਕਿ ਅਸੀਂ ਸਿੱਧੇ ਕਰ ਦਾਂਗੇ ਸਾਰਿਆਂ ਨੂੰ, ਫਿੱਟ ਕਰ ਦਾਂਗੇ, ਅਸੀਂ ਇਹ ਕਰ ਦਾਂਗੇ। ਇਹ ਇੱਕ ਖਾਸ ਕਿਸਮ ਦੀ ਮੈਂ ਸਮਝਦਾ political ਹਉਮੈ ਹੁੰਦੀ ਹੈ, ਇਹਨਾਂ ਨੂੰ ਛੱਡਣੀ ਚਾਹੀਦੀ ਹੈ, ਗਰਾਊਂਡ ਰਿਐਲਿਟੀ ਦੇਖਣੀ ਚਾਹੀਦੀ ਹੈ। ਅਸਲ ਦੇ ਵਿੱਚ ਕਿਸਾਨਾਂ ਦਾ ਮੈਂ ਸਮਝਦਾ ਵੀ ਹੁਣ ਤਾਂ ਸਾਨੂੰ ਡੈਮੇਜ ਦਿਖ ਰਿਹਾ ਹੈ, ਪਰ ਇਨ ਦਾ ਲੌਂਗ ਰਨ ਕਿਸਾਨਾਂ ਦਾ ਇੱਕ ਕਿਸਮ ਦਾ ਫਾਇਦਾ ਕਰਤਾ ਇਹਨਾਂ ਨੇ, ਕਿਸਾਨ ਇਕੱਠੇ ਹੋਣਗੇ ਹੁਣ।
ਇਹ ਇਕੱਠੇ ਹੋਣ ਤੋਂ ਇੱਕ ਗੱਲ ਜਿਹੜੀ ਹੈ ਬਹੁਤ ਜ਼ਰੂਰੀ ਸੀ। ਜਦੋਂ ਦੋ ਹਜ਼ਾਰ ਵੀਹ ਇੱਕੀ ਦਾ ਕਿਸਾਨ ਅੰਦੋਲਨ ਹੋਇਆ, ਉਦੋਂ ਬੱਤੀ ਕਿਸਾਨ ਜਥੇਬੰਦੀਆਂ ਤਾਂ ਪੰਜਾਬ ਦੀਆਂ ਇੱਕ ਸੀ ਐਸਕੇਐਮ 'ਚ, ਦੋ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਅਲੱਗ ਸੀ। ਇੱਕ ਤਰ੍ਹਾਂ ਨਾਲ ਪੰਜਾਬ ਦੀਆਂ ਚੌਂਤੀ ਕਿਸਾਨ ਜਥੇਬੰਦੀਆਂ ਸੀ, ਜਿਹੜੀਆਂ ਹੁਣ ਮੰਨਿਆ ਜਾਂਦਾ ਵੀ ਉਹ ਸੌ ਤੋਂ ਵੱਧ ਕਿਸਾਨ ਜਥੇਬੰਦੀਆਂ ਨੇ।
ਹੂੰ
ਦੇਖੋ, ਸਾਨੂੰ ਬਚਪਨ 'ਚ ਇੱਕ ਚੀਜ਼ ਸਿਖਾਈ ਗਈ, ਸਕੂਲਾਂ 'ਚ ਵੀ ਪੜ੍ਹਾਇਆ ਗਿਆ ਵੀ ਏਕੇ 'ਚ ਬਲ ਹੈ, ਵੀ ਇੱਕ ਕਿਸਾਨ ਦੇ ਸੱਤ ਮੁੰਡੇ ਸੀ, ਜਦੋਂ ਉਹਨੇ ਕਿਹਾ ਵੀ ਲੱਕੜਾਂ ਕੱਲੀ ਕੱਲੀ ਤੋੜੋ ਤਾਂ ਟੁੱਟ ਗਈ, ਇਕੱਠੀਆਂ ਤੋੜ ਨਹੀਂ ਸਕਿਆ ਕੋਈ।
ਹੂੰ ਹਾਂ ਇਕੱਠੀਆਂ ਇਕੱਠ ਹਾਂ ਬਿਲਕੁਲ।
ਤਾਂ ਪਹਿਲੀ ਗੱਲ ਤਾਂ ਇਹ ਹੈ ਵੀ ਇੰਨੀਆਂ ਕਿਸਾਨ ਜਥੇਬੰਦੀਆਂ ਦੀ ਇੱਕ ਛੋਟੀ ਜਿਹੀ ਸਟੇਟ ਨੂੰ ਲੋੜ ਹੈ, ਪਰ ਪਰ ਜੇ ਡਿਸਟ੍ਰਿਕਟ ਦੇਖਿਆ ਜਾਵੇ ਤਾਂ ਮੈਨੂੰ ਲੱਗਦਾ ਵੀ ਚਾਰ ਪੰਜ ਜਿਹੜੀਆਂ ਕਿਸਾਨ ਜਥੇਬੰਦੀਆਂ ਆ ਜਾਣਗੀਆਂ। ਦੂਜਾ ਫਿਰ ਇਹਨਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣ 'ਚ ਕੀ ਦਿੱਕਤ ਹੈ? ਹੁਣ ਵੀ ਜਿਹੜੀਆਂ ਮੀਟਿੰਗਾਂ ਜਿਹੜੀਆਂ ਚੱਲਦੀਆਂ ਸੀ ਯੂਨੀਅਨ ਮਿਨਿਸਟਰਸ ਨਾਲ ਤੇ ਪੰਜਾਬ ਨਾਲ, ਸਿਰਫ ਦੋ ਤਿੰਨ ਕਿਸਾਨ ਜਥੇਬੰਦੀਆਂ ਨੂੰ ਉਹ ਸੱਦਾ ਦਿੰਦੇ ਸੀ। ਉਹਨਾਂ ਦੀ ਤਾਂ ਹਮੇਸ਼ਾ ਹੀ ਪਾੜੋ ਤੇ ਰਾਜ ਕਰੋ ਵਾਲੀ ਨੀਤੀ ਰਹਿਣੀ ਰਹਿਣੀ ਹੈ।
ਹੂੰ ਹੂੰ
ਉਹ ਪਾੜਦੇ ਨੇ, ਇਹ ਪਾੜ ਕੇ ਖੁਸ਼ ਨੇ, ਇਕੱਠੇ ਕਿਉਂ ਨਹੀਂ ਹੁੰਦੇ?
ਹੂੰ ਹੂੰ ਦੇਖੋ, ਇਕੱਠੇ ਹੋਣ 'ਚ ਸਭ ਤੋਂ ਵੱਡਾ ਰੋਲ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਆਈਡੀਓਲੋਜੀ ਆਈਡੀਓਲੋਜੀ ਜੋ ਮਰਜ਼ੀ ਕਹੀ ਜਾਣਾ, ਹਉਮੈ ਦਾ ਹੀ ਹੈ। ਹਉਮੈ ਬਹੁਤ ਵੱਡੀ ਕਰ ਲੈਂਦੇ ਨੇ, ਇਹਨੂੰ ਛੱਡਣਾ ਪਊਗਾ, ਹੋਰ ਰਸਤਾ ਕੋਈ ਨਹੀਂ ਹੈ। ਜਿੰਨੀਆਂ ਜਥੇਬੰਦੀਆਂ ਹੈਗੀਆਂ, ਮਤਲਬ ਪਹਿਲੀ ਗੱਲ ਤਾਂ ਹੁਣ ਤਾਂ ਸਟੇਟ ਨੇ ਬਹੁਤ ਸਾਰੀਆਂ ਖੜੀਆਂ ਕਰੀਆਂ ਨੇ ਇਹਨਾਂ ਦੇ ਵਿੱਚੋਂ ਹੀ, ਜਿਹੜੀਆਂ ਸੈਂਕੜੇ ਤੱਕ ਪਹੁੰਚੀਆਂ ਨੇ, ਉਹ ਸਟੇਟ ਦਾ ਰੋਲ ਹੈ।
ਬਹੁਤ ਮਾੜੇ ਅਨਸਰ ਵੀ ਇਹਨਾਂ ਦੇ ਵਿੱਚ ਐਂਟਰ ਕਰ ਗਏ,
ਮਤਲਬ ਪੁਲਿਸ ਦੇ ਟਾਊਟ ਨੇ ਬਹੁਤ ਸਾਰੇ, ਕਹਿਣਾ ਨਹੀਂ ਚਾਹੀਦਾ, ਮਤਲਬ ਹੈ ਗੱਲ ਫੈਕਟ ਹੈ, ਪਰ ਕਿਸਾਨਾਂ ਕਿਸਾਨ ਵਿਚਾਰੇ ਕੁਝ ਨਹੀਂ ਕਰ ਸਕਦੇ। ਬਹੁਤ ਸਾਰੇ ਜੈਨੂਅਨ ਲੀਡਰ ਵੀ ਨੇ, ਬਹੁਤ ਅੱਛੇ ਵੀ ਨੇ, ਜ਼ਿਆਦਾਤਰ ਜੈਨੂਅਨ ਨੇ ਔਰ ਜ਼ਿਆਦਾਤਰ,
ਜ਼ਿਆਦਾਤਰ ਜੈਨੂਅਨ ਨੇ। ਅਸੀਂ ਫੇਰ ਇਸ ਗੱਲ ਨੂੰ ਰਿਪੀਟਡਲੀ ਕਹਿੰਦੇ, ਜ਼ਿਆਦਾਤਰ ਜੈਨੂਅਨ ਨੇ।
ਪਰ ਕਮਾਲ ਇਹ ਹੈ ਕਿ ਮੈਜੋਰਟੀ ਜਥੇਬੰਦੀਆਂ ਦੇ ਪਿੱਛੇ ਏਕਤਾ ਲੱਗਿਆ ਹੋਇਆ, ਚਾਹੇ ਉਹ ਏਕਤਾ ਡਕੌਂਦਾ, ਚਾਹੇ ਏਕਤਾ ugrahan ਹੈ, ਚਾਹੇ ਕੋਈ ਹੈ, ਮਤਲਬ ਏਕਤਾ ਮਿਸਿੰਗ ਹੈ।
ਹੂੰ
ਸਮੱਸਿਆ ਇਹ ਹੈ। ਦੇਖੋ, ਦੁੱਖ ਸੱਚਾ ਹੈ, ਸੰਘਰਸ਼ ਉਹਨਾਂ ਦਾ ਸੱਚਾ ਹੈ ਬਿਲਕੁਲ, ਪਰ ਉਹਨਾਂ ਨੂੰ ਇੱਕ ਸਟ੍ਰੈਟਜੀ ਬਣਾਉਣੀ ਪਊਗੀ ਜਿਹੜੀ ਉੱਥੇ ਵੀ ਉਹ ਜਿੱਤ ਤਾਂ ਗਏ ਸੀਗੇ ਕਿ ਉੱਥੇ ਅੰਡਰ ਲੈਵਲ ਦੇ ਉੱਪਰ ਉਹਨਾਂ ਦਾ ਇੱਕ ਕੋਆਪਰੇਸ਼ਨ ਸੀਗਾ, ਇਨਫੋਰਮੇਸ਼ਨ ਸ਼ੇਅਰਿੰਗ ਸੀਗੀ। ਸਰਕਾਰ ਨੇ ਉਹਨਾਂ ਦੇ ਉਹ ਆਪਸ ਦੇ ਉਹ ਤੋੜਤੇ, ਲੋਕਾਂ ਦਾ ਪ੍ਰੈਸ਼ਰ ਸੀ, ਸਰਕਾਰ ਨੇ ਉਹ ਉਹ ਜਿਹੜੇ ਉਹਨਾਂ ਦੇ ਨੈਟਵਰਕ ਸੀ ਉਹ ਖਤਮ ਕਰਕੇ ਇਹਨਾਂ ਨੂੰ ਖਿਲਾਰਤਾ ਅਸਲ ਦੇ ਵਿੱਚ।
ਲੋਕਾਂ ਦਾ ਪ੍ਰੈਸ਼ਰ ਸੀ।
ਇਹ ਬਿਲਕੁਲ ਮਿਸਲਾਂ ਵਾਲਾ ਕੰਮ ਹੈ, ਜਾਂ ਤਾਂ ਰਣਜੀਤ ਸਿੰਘ ਦੀ ਤਰ੍ਹਾਂ ਕੋਈ ਇੱਕ ਲੀਡਰ ਇਹਨਾਂ ਚੋਂ ਮਰਜ ਕਰ ਜਾਊਗਾ, ਨਹੀਂ ਤਾਂ ਆਪਸ ਵਿੱਚ ਲੜ ਲੜ ਕੇ ਉਹ ਚੋਂ ਕੁਝ ਨਹੀਂ ਨਿਕਲਣਾ। ਅਰੇ ਆਪਾਂ ਨੂੰ ਪਤਾ ਹੈ ਪੰਜਾਬੀਆਂ ਦੀ, ਖਾਸ ਕਰਕੇ ਕਿਸਾਨਾਂ ਦੀ, ਜੱਟਾਂ ਦੀ ਹਉਮੈ ਬਹੁਤ ਵੱਡੀ ਕਰ ਲੈਂਦੇ। ਇਹਨੂੰ ਇਹਨੂੰ ਇਹਦੇ ਤੋਂ ਮੁਕਤ ਹੋ ਕੇ ਕਰਨਾ ਪਊਗਾ। ਕੋਈ ਆਈਡੀਓਲੋਜੀ ਦਾ ਰੌਲਾ ਨਹੀਂ, ਕੋਈ ਯੂਥ ਤੇ ਉਹਦੇ ਦੂਜੇ ਦਾ ਰੌਲਾ ਨਹੀਂ, ਪਰ ਇੱਕ ਵਾਰ ਉਹ ਮੇਰਾ ਖਿਆਲ ਹੈ ਬੈਕ ਫੁੱਟ ਤੇ ਆ ਗਏ ਨੇ, ਲੂਜ਼ ਹੋ ਗਏ ਨੇ। ਇਹਦੇ ਤੋਂ ਸਭ ਸਿੱਖ ਕੇ ਉਹਨਾਂ ਨੂੰ ਇਕੱਠੇ ਹੋਣਾ ਚਾਹੀਦਾ। ਮਿਨੀਮਮ ਪ੍ਰੋਗਰਾਮ, ਮਿਨੀਮਮ ਜਿਹੜੀਆਂ ਫਾਰਮਸ ਨੇ ਉਹਨਾਂ ਦੇ ਘੋਲ ਦੀਆਂ, ਜਿਹੜੇ ਵੀ ਉਹਨੇ ਰੱਖਣੀਆਂ ਨੇ, ਉਹਦੇ ਤੇ ਕਰੇ ਬਿਨਾਂ ਉਹਨਾਂ ਦਾ ਗੁਜ਼ਾਰਾ ਨਹੀਂ, ਕਿਉਂਕਿ ਉਹਨਾਂ ਦੀ ਐਗਜ਼ਿਸਟੈਂਸ ਦੀ ਲੜਾਈ ਹੈ ਕਿਸਾਨੀ ਦੇ ਲਈ, ਪੰਜਾਬ ਦੇ ਲਈ, ਪੰਜਾਬੀ ਜਿਹੜਾ ਫਾਰਮਰ ਹੈ ਉਹਦੇ ਲਈ ਉਹਦੀ ਹੋਂਦ ਦੀ ਲੜਾਈ ਹੈ ਇਹ ਆਪਣੇ ਆਪ ਦੇ ਵਿੱਚ। ਸੋ ਇਹ 'ਚ ਬਾਕੀ ਚੀਜ਼ਾਂ ਜਿਹੜੀਆਂ ਨੇ ਉਹ ਪਾਸੇ ਕਰਨੀਆਂ ਪੈਣਗੀਆਂ, ਛੋਟੇ-ਮੋਟੇ ਵਿਚਾਰ, ਛੋਟੀਆਂ-ਮੋਟੀਆਂ ਆਈਡੀਓਲੋਜੀਜ਼, ਛੋਟੇ-ਮੋਟੇ ਕਹਿ ਲਓ ਇਲਾਕਾ ਪ੍ਰਸਤੀ ਜਿਹੜਾ ਵੀ ਹੈ, ਔਰ ਘੱਟ ਤੋਂ ਘੱਟ ਜਥੇਬੰਦੀਆਂ ਕਰਨੀਆਂ ਚਾਹੀਦੀਆਂ ਨੇ। ਇਹ ਨਹੀਂ ਹੈ ਕਿ ਮਤਲਬ ਤੁਸੀਂ ਲਗਾਤਾਰ ਹੀ ਮਤਲਬ ਹਰ ਇੱਕ ਹੀ ਆਪਣੇ ਆਪ ਨੂੰ ਸ਼ਹਿਨਸ਼ਾਹ ਸਮਝਦਾ ਹੈ, ਇੱਦਾਂ ਦੀ ਗੱਲ ਨਹੀਂ ਹੈ।
ਹੂੰ ਰੋਜ਼ ਹੀ ਇੱਕ ਜਥੇਬੰਦੀ ਬਣ ਜਾਵੇ।
ਔਰ ਦੂਜੀ ਚੀਜ਼, ਤੁਸੀਂ ਪ੍ਰੋਗਰਾਮ ਵੀ ਕੀਤਾ ਸੀ, ਉਹ ਬੜੀ ਅੱਛੀ ਗੱਲ ਕਰੀ ਸੀ, ਕਿਸਾਨਾਂ ਨੂੰ ਆਪਣੇ ਅੰਦਰ ਝਾਤ ਮਾਰਨੀ ਪਊ। ਗਲਤ ਐਲੀਮੈਂਟ ਆ ਗਏ ਨੇ ਅੰਦਰ ਔਰ ਉਹਨਾਂ ਦਾ ਡੈਮੇਜ ਕਰ ਰਹੇ ਨੇ, ਖੁਦ ਉਹਨਾਂ ਨੂੰ ਉਹਨਾਂ ਪਤਾ ਨਹੀਂ ਲੱਗ ਰਿਹਾ, ਖੁਦ ਉਹਨਾਂ ਕੋਲ ਓਨੇ ਸਾਧਨ ਵੀ ਨਹੀਂ ਹਨ। ਸਰਕਾਰਾਂ ਤੇ ਪ੍ਰੋਪੇਗੈਂਡਾ ਦੇ ਮਸ਼ੀਨਰੀ ਉਹਨੂੰ ਯੂਜ਼ ਕਰ ਰਹੀ ਹੈ।
ਇਹਦੇ 'ਚ ਮੈਂ ਇੱਕ ਹੋਰ ਚੀਜ਼ ਐਡ ਕਰਦਾ। ਦੇਖੋ, ਜਦੋਂ ਕੋਈ ਸਾਡੇ ਘਰ ਕੋਈ ਸਾਡੇ ਮੁਹੱਲੇ ਦਾ ਬੰਦਾ ਜਾਂ ਕੋਈ ਹੋਰ ਬੰਦਾ ਸਾਨੂੰ ਆ ਕੇ ਦੱਸਦਾ ਹੈ ਵੀ ਭਾਈ ਤੁਹਾਡੀ ਵਾਲਾ ਤੁਹਾਡਾ ਬੱਚਾ, ਤੁਹਾਡਾ ਭਰਾ ਛੋਟਾ ਆਹ ਮਾੜਾ ਕੰਮ ਕਰ ਰਿਹਾ, ਤਾਂ ਮੈਨੂੰ ਲੱਗਦਾ ਵੀ ਸਾਨੂੰ ਉਹ ਪੋਜ਼ੀਟਿਵਲੀ ਲੈਣਾ ਚਾਹੀਦਾ ਹੈ ਤੇ ਸਾਨੂੰ ਦੇਖਣਾ ਚਾਹੀਦਾ ਵੀ ਵਾਕਈ ਗਲਤ ਕਰ ਰਿਹਾ ਜਾਂ ਨਹੀਂ, ਨਾ ਕਿ ਅਸੀਂ ਉਹ ਜਿਹੜਾ ਕੋਈ ਮੋਹਤਬਰ ਬੰਦਾ ਸਾਨੂੰ ਦੱਸਣ ਆਇਆ ਉਹਦੇ ਗਲ ਪੈ ਜਾਈਏ।
ਨਹੀਂ, ਉਹ ਪਤਾ ਕੀ ਹੈ, ਕਿਸਾਨਾਂ ਦੀ ਇੱਕ ਮਜਬੂਰੀਆਂ ਨੇ ਉਹਨਾਂ ਦੀ, ਉਹਨਾਂ ਦੀ ਇਨਸਿਕਿਉਰਿਟੀ ਬੜੀ ਹੈ। ਜਿਹੜੀਆਂ ਜਥੇਬੰਦੀਆਂ ਹੁੰਦੀਆਂ ਨੇ ਨਾ, ਮੈਂ ਤਾਂ ਜਥੇਬੰਦੀਆਂ 'ਚ ਰਿਹਾ, ਉਹਨਾਂ 'ਚ ਕਈ ਬੰਦੇ ਨਿਕੰਮੇ ਹੁੰਦੇ ਨੇ ਪਰ ਫੰਕਸ਼ਨਲ ਹੁੰਦੇ ਨੇ, ਕਈ ਸਿਆਣੇ ਹੁੰਦੇ ਨੇ, ਉਹ ਫੰਕਸ਼ਨਲ ਨਹੀਂ political ਪਾਰਟੀ।
ਹੂੰ political ਪਾਰਟੀਆਂ 'ਚ ਹੁੰਦੇ ਨੇ, ਸਰਕਾਰੀ ਦਫ਼ਤਰਾਂ 'ਚ ਹੁੰਦੇ ਨੇ।
ਪਰ ਇਹ ਕਿਸਾਨਾਂ ਨੂੰ ਇਹ ਉਹਨਾਂ ਦੇ ਟੈਸਟ ਦਾ ਮੌਕਾ ਹੈ। ਪਰਮਾਤਮਾ ਉਹਨਾਂ ਨੂੰ ਸਾਰਿਆਂ ਨੂੰ ਸਮਰੱਥ ਤੇ ਸ਼ਕਤੀ ਬਖਸ਼ੇ, ਜੇ ਉਹ ਇਮਾਨਦਾਰੀ ਨਾਲ ਮਤਭੇਦ ਛੱਡ ਕੇ ਆਪਣਾ ਜਿਹੜਾ ਉਹਨਾਂ 'ਚ ਕੋਈ ਗੰਦਮੰਦ ਸਰਕਾਰਾਂ ਨੇ ਐਂਟਰ ਕੀਤਾ ਉਹਨੂੰ ਕੱਢ ਕੇ ਇਕੱਠੇ ਹੋ ਗਏ ਤਾਂ ਮਤਲਬ ਬਚਾਅ ਹੈ, ਅਦਰਵਾਈਜ਼ ਖਤਰਾ ਹੀ ਖਤਰਾ।
ਅੱਛਾ, ਇੱਕ ਜਿਹੜਾ ਲਾਸਟ ਸਵਾਲ ਜਿਹੜਾ ਸਭ ਤੋਂ ਇੰਪੋਰਟੈਂਟ ਹੈ, ਜਦੋਂ ਆਪਾਂ ਦੋ ਹਜ਼ਾਰ ਵੀਹ ਇੱਕੀ ਦੀ ਦਿੱਲੀ ਅੰਦੋਲਨ ਦੀ ਗੱਲ ਕਰਦੇ ਹਾਂ, ਵੀ ਆਪਾਂ ਪਹਿਲਾਂ ਵੀ ਕਿਹਾ ਵੀ ਸਮਾਜ ਦੇ ਹਰ ਵਰਗ ਨੇ ਜਿਹੜਾ ਹੈ ਉਹ ਸਪੋਰਟ ਕੀਤੀ। ਪਿੱਛੇ ਜੇ ਮੇਰੀ ਖੁਦ ਦੀ ਇੰਟਰਵਿਊ ਮੈਂ ਕੀਤੀ ਕਿਸਾਨ ਆਗੂ joginder singh ugrahan ਹੋਰਾਂ ਨਾਲ, ਔਰ ugrahan ਹੋਣਾਂ ਨੇ ਖੁਦ ਮੰਨਿਆ ਵੀ ਹਾਂ ਸਾਨੂੰ ਜਿਹੜੇ ਹੈ ਅੰਦੋਲਨ ਦੀ ਹੁਣ ਰੂਪਰੇਖਾ ਬਦਲਣੀ ਪਊ, ਤੇ ਅਸੀਂ ਬਦਲੀ ਵੀ ਹੈ। ਕਹਿੰਦੇ ਅਸੀਂ ਸੜਕਾਂ ਤੋਂ ਉੱਠ ਕੇ ਗੌਰਮੈਂਟ ਆਫਿਸਿਸ ਦਾ ਘਿਰਾਓ, ਡੀ ਸੀ ਦਾ ਜਾਂ ਐਸ ਐਸ ਪੀ ਦਾ, ਅਸੀਂ ਉਹ ਰਸਤਾ ਅਖਤਿਆਰ ਕਰ ਰਹੇ ਹਾਂ।
ਹੂੰ ਹੂੰ ਹੂੰ
ਤੇ ਲੋਕਾਂ ਦਾ ਦੂਰ ਜਾਣ ਦਾ ਕਾਰਨ ਤੁਸੀਂ ਕੀ ਸਮਝਦੇ ਹੋ ਤੇ ਅੰਦੋਲਨ ਦਾ ਰੂਪਰੇਖਾ ਹੁਣ ਕੀ ਹੋਵੇ?
ਦੇਖੋ, ਅੰਦੋਲਨ ਦੀ ਰੂਪਰੇਖਾ ਬਿਲਕੁਲ ਕੁਆਲੀਟੇਟਿਵਲੀ ਚੇਂਜ ਕਰਨੀ ਪਊ। ਇਹ ਸਰਕਾਰਾਂ ਹੁਣ ਉਹ ਸਰਕਾਰਾਂ ਨਹੀਂ ਹਨ, ਇਹ ਏ ਕੇ ਸੰਤਾਲੀ ਵਾਲੀਆਂ ਸੰਘਰਸ਼ਾਂ ਨੂੰ ਫੇਸ ਕਰਕੇ ਆਈਆਂ ਹੋਈਆਂ ਨੇ, ਔਰ ਇਹਨਾਂ ਦੇ ਜਿਹੜੇ ਹੱਥ ਨੇ ਜਾਂ ਜਿਹੜੀ ਪੁਲਿਸ ਕਹਿ ਲਓ ਜਾਂ ਹੋਰ ਹੈ, ਉਹ ਨਹੀਂ। ਜਿਹੜਾ ਬਦਨਾਮੀ ਤੋਂ ਸਰਕਾਰਾਂ ਡਰਦੀਆਂ ਹੁੰਦੀਆਂ ਸੀ, ਉਹ ਮੀਡੀਆ ਤੇ ਕਬਜ਼ਾ ਹੋ ਗਿਆ ਪੂਰਾ। ਸੋ ਇਸ ਕਰਕੇ ਸੰਘਰਸ਼ ਹੈ ਜਿਹੜਾ ਬਿਲਕੁਲ ਲੋਕਾਂ ਨੂੰ ਬਿਨਾਂ ਨਾਲ ਲਏ, ਸਪਿਰਿਟ ਅਸਲ 'ਚ ਉਹੀ ਹੁੰਦੀ ਹੈ, ਲੋਐਸਟ ਤੋਂ ਲੋਅਰ ਜਿਹੜਾ ਨਾ, ਨੀਚਾ ਅੰਦਰ ਨੀਚ ਜਾਤ ਨੀਚੇ ਹੂੰ ਅਤ ਨੀਚ, ਨਾਨਕ ਤਿੰਨ ਕੇ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਇਹ ਵੱਡਿਆਂ ਦੀ ਰੀਸ ਕਰਕੇ ਨਹੀਂ ਹੋਣਾ ਕੰਮ। ਮਤਲਬ ਜਦੋਂ ਥੋੜ੍ਹਾ ਜਿਹਾ ਕੋਈ ਲੀਡਰ ਬਣਦਾ ਹੈ, ਆਪਾਂ ਰਾਜੇਵਾਲ ਸਾਹਿਬ ਦੇ ਕੇਸ 'ਚ ਵੀ ਦੇਖਿਆ, ਉਹ ਖੁਦ ਵੀ ਕਹਿੰਦੇ ਸੀ ਵੀ ਸਾਡੇ 'ਚ ਇੱਦਾਂ ਦੇ ਗਲਤ ਮਲਤ ਤੱਤ ਆ ਗਏ ਨੇ। ਇਹ ਜਿਹੜੀਆਂ ਜਿਹੜੀ ਅੱਜ ਕੱਲ੍ਹ ਮਾਡਰਨ ਸਟੇਟ ਹੈ, ਇਹਦੇ ਕੋਲ ਸ਼ਕਤੀਆਂ ਬਹੁਤ ਨੇ। ਬੰਦੇ ਨੂੰ ਆਪ ਨੂੰ ਖੁਦ ਨੂੰ ਪਤਾ ਨਹੀਂ ਹੁੰਦਾ ਕਿ ਉਹਦੀਆਂ ਕਿਹੜੀਆਂ ਕਮਜ਼ੋਰੀਆਂ ਨੇ ਜਿਹਨੂੰ ਉਹ ਯੂਜ਼ ਕਰ ਸਕਦਾ ਹੈ। ਸੋ ਇਹਨਾਂ ਨੂੰ ਵਿਕਸਿਤ ਹੋਣਾ ਪਊਗਾ, ਹੋਰ ਰਸਤਾ ਕੋਈ ਹੈ ਨਹੀਂ ਕਿਸਾਨਾਂ ਦੇ ਕੋਲ। ਜਿਹੜੇ ਛੋਟੇ ਛੋਟੇ ਉਹ ਫਰੇਮਵਰਕ ਨੇ ਆਪਣੇ ਇਲਾਕੇ ਵਾਲਾ, ਆਪਣੀਆਂ ਥੋੜ੍ਹੀਆਂ ਐਸੋਸੀਏਸ਼ਨਸ ਵਾਲਾ ਜਾਂ ਥੋੜ੍ਹੇ ਜਿਹੇ ਆਪਣੇ ਆਪ 'ਤੇ ਮਾਣ ਕਰਨ ਵਾਲਾ, ਇਹ ਗੱਲ ਨਹੀਂ ਹੈਗੀ। ਇਹ ਵੱਡਾ ਇਤਿਹਾਸਕ ਰੋਲ ਜੇ ਕਰਨਾ ਤਾਂ ਵੱਡੇ ਹੀ ਹੋਣਾ ਪਊਗਾ। ਪਰ ਵੱਡੇ ਹੋਣ ਦੇ ਲਈ ਇਹ ਨਹੀਂ ਹੈ ਕਿ ਇੱਕ ਦੂਜੇ ਨੂੰ ਐਵੇਂ ਠਿੱਬੀਆਂ ਲਾਈ ਜਾਣ ਜਾਂ ਛੋਟਾ ਮੋਟਾ, ਇਹ ਇਹ ਛੱਡਣੀ ਪਊਗੀ। ਮਤਲਬ ਮੇਰੇ ਮੇਰਾ ਆਪਣੀ ਅਸੈਸਮੈਂਟ ਹੈ ਕਿ ਸਾਡੇ ਜਿਹੜੇ ਕਿਸਾਨ ਆਗੂ ਨੇ ਬਹੁਤ ਹੀ ਸਤਿਕਾਰਤ ਨੇ, ਬਹੁਤ ਅੱਛੇ ਨੇ, ਪਰ ਉਹ ਸਿਆਸਤਦਾਨ ਨਹੀਂ ਹਨ।
ਹੂੰ ਇਲੈਕਸ਼ਨ ਲੜ ਕੇ ਦੇਖ ਹੀ ਲਈ ਉਹਨਾਂ ਨੇ।
ਉਹ ਸਿਆਸਤਦਾਨ ਨੇ ਜਿਹੜੇ ਉਹਨਾਂ ਨਾਲੋਂ ਇਹਨਾਂ ਸਾਰੇ ਮਾਮਲਿਆਂ 'ਚ ਤੇਜ਼ ਨੇ।
ਹੂੰ
ਉਹਨਾਂ ਨੂੰ ਕੋਈ ਪੁਲਿਸ ਅਫਸਰ ਜਾ ਕੇ ਪਲੋਸ ਲਵੇ, ਉਹਨਾਂ ਨੂੰ ਲੱਗਦਾ ਵੀ ਹਾਂ ਠੀਕ ਹੈ ਇਹ, ਮਤਲਬ ਬਹੁਤ ਸਾਰੇ ਪੁਲਿਸ ਅਫਸਰ ਉਹਨਾਂ ਦੇ ਘਰਾਂ 'ਚੋਂ ਹੀ ਆਏ ਹੋਏ ਨੇ, ਨੋ ਡਾਊਟ, ਉਹ ਅਜੇ ਵੀ ਉਹਨਾਂ 'ਤੇ ਭਰੋਸਾ ਕਰ ਲੈਂਦੇ ਨੇ।
ਹੂੰ
ਹੁਣ ਕੱਲ੍ਹ ਆਪਾਂ ਦੇਖਿਆ ਹੀ ਹੈ ਨਾ ਜੋ ਕੁਛ ਹੋਇਆ।
ਹੂੰ
ਮਤਲਬ ਸਟੇਟ ਨੂੰ ਸਟੇਟ ਸਮਝ ਕੇ ਚੱਲਣ, ਸਟੇਟ ਦੀ ਕਿਸੇ ਨਾਲ ਕੋਈ ਨੇੜਤਾ ਨਹੀਂ ਹੁੰਦੀ, ਕੋਈ ਲਿਹਾਜ਼ ਨਹੀਂ ਹੁੰਦੀ, ਕੁਛ ਨਹੀਂ ਹੁੰਦਾ। ਪਰ ਆਪਣੀਆਂ ਜਥੇਬੰਦੀਆਂ ਨੇ ਜਿਹੜੀਆਂ, ਉਹਨਾਂ ਨੂੰ ਵੀ ਇਸ ਤਰੀਕੇ ਦੇ ਨਾਲ ਮੈਚੁਰ ਕਰਨ ਆਪਣੇ ਕਾਡਰ ਨੂੰ ਵੀ ਕਿ ਇੱਕ ਦਿਨ ਦਾ ਸੰਘਰਸ਼ ਨਹੀਂ ਹੈ।
ਇੱਕ ਘੋਲ ਜਿੱਤਣ ਨਾਲ ਕੁਝ ਨਹੀਂ ਹੋਣਾ।
ਬੜੀ ਲੰਬੀ ਲੜਾਈ ਹੈ,
ਹਾਂ, ਮਤਲਬ ਐਗਜ਼ਿਸਟੈਂਸ ਦੀ ਲੜਾਈ ਹੈ।
ਦੋ ਹਜ਼ਾਰ ਵੀਹ ਤੋਂ ਚੱਲਦੀ ਚੱਲਦੀ ਅਸੀਂ ਮੰਨ ਲਈਏ ਸਾਢੇ ਚਾਰ ਸਾਲ ਤਾਂ ਹੋ ਗਏ,
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਪਰ ਉਹ ਹਾਂ, ਨਾ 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 ਨਹੀਂ, ਉਹਦੇ ਵਿੱਚ ਇਹੀ ਹੈ ਚੀਜ਼ ਕਿ ਮਤਲਬ ਇਹਦੇ ਚੋਂ ਇਹਨਾਂ ਨੂੰ ਇਹ ਜਿਹੜਾ ਚੱਕਰਵਿਊ 'ਚ ਫਸ ਗਏ ਨੇ, ਇਹ ਚੋਂ ਨਿਕਲਣਾ ਪਊਗਾ।
ਸਾਢੇ ਚਾਰ ਸਾਲ ਤਾਂ ਲੜਾਈ ਨੂੰ ਚੱਲਦਿਆਂ ਨੂੰ ਹੋ ਗਏ, ਮਸਲਾ ਕੋਈ ਹੱਲ ਹੋਇਆ ਨਹੀਂ।
ਪਰ ਚੱਕਰਵਿਊ ਬਾਹਰਲਾ ਤਾਂ ਸਰਕਾਰਾਂ ਦਾ ਹੈ, ਅੰਦਰਲਾ ਆਪਣੀ ਹਉਮੈ ਦਾ, ਇਹ ਦੋਨਾਂ ਚੋਂ ਨਿਕਲਣਾ ਪੈਣਾ, ਹੋਰ ਕੋਈ ਰਸਤਾ ਨਹੀਂ ਹੈ।
ਭੱਟੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਉਮੀਦ ਹੈ ਕਿਸਾਨ ਜਥੇਬੰਦੀਆਂ ਇੱਕ ਮੰਚ ਤੇ ਇਕੱਠੀਆਂ ਹੋਣਗੀਆਂ, ਆਪਦੇ ਅੰਦਰ ਜਿਹੜੇ ਉਹਨਾਂ ਦੇ ਵਿੱਚ ਘੁਸਪੈਠ ਕਰ ਗਏ ਸਰਕਾਰੀ ਤੱਤ ਜਾਂ ਸਮਾਜ ਵਿਰੋਧੀ ਤੱਤ, ਉਹਨਾਂ ਦੀ ਪਛਾਣ ਕਰਨਗੇ, ਉਹਨਾਂ ਦਾ ਨਿਖੇੜਾ ਕਰਨਗੀਆਂ ਤੇ ਲੋਕਾਂ ਨੂੰ ਨਾਲ ਲੈ ਕੇ, ਸਮੂਹਿਕ ਤੌਰ ਤੇ ਲੋਕਾਂ ਨੂੰ ਨਾਲ ਲੈ ਕੇ ਸੰਘਰਸ਼ ਦੀ ਨਵੀਂ ਰੂਪ ਰੇਖਾ ਉਲੀਕਣਗੀਆਂ ਤੇ ਕਿਸਾਨੀ ਮੰਗਾਂ ਤੇ ਪਹਿਰਾ ਦਿੰਦੇ ਹੋਏ, ਕਿਸਾਨਾਂ ਦੇ ਦੁੱਖ ਦਰਦ ਨੂੰ ਸਮਝਦੇ ਹੋਏ ਉਹਨਾਂ ਦੀ ਮੰਗਾਂ ਦੀ ਪੂਰਤੀ ਕਰਾਉਣਗੀਆਂ। ਧੰਨਵਾਦ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।